ਇਲਿਸਿਟ ਲਿਕਰ ਡਿਸਟਰੋਏ ਕਰਦੇ ਹੋਏ ਹੈਂ, ਕਰਦੇ ਕਰਦੇ ਸਾਰੀਆਂ ਡੋਲਦੇ ਸੁੱਕੀ ਜਗ੍ਹਾ ਤੇ। ਕੋਈ ਨਹੀਂ, ਕੋਈ ਨਹੀਂ। ਚੱਲ।
ਇੱਥੇ ਮਾਰ।
ਚੱਲ ਕਰਦੇ ਕਰਦੇ ਵੱਢਦੇ ਸਾਰੀਆਂ।
ਹਾਂਜੀ, ਸਮੈਲ ਹੀ ਨਹੀਂ ਆ ਰਹੀ ਦਾਰੂ।
ਆਹੋ।
ਸਾਰਾ ਤਾਂ ਪਾਣੀ ਪਾਈ ਹੋਈ।
ਹੁਣ ਵਗਿਆ ਦਰਿਆ।
ਰੱਖ ਲੈ, ਰੱਖ ਲੈ ਬੋਤਲ।
ਅੱਜ ਸਵੇਰੇ 7 ਵਜੇ ਦੇ ਕਰੀਬ ETO excise Firozpur Shri Randhir Singh ਦੀ ਅਗਵਾਈ ਵਿੱਚ ਐਕਸਾਈਜ਼ ਟੀਮ ਸਮੇਤ ਸਤਲੁਜ ਦਰਿਆ ਚੱਕਰ ਵਾਲੇ ਬੇੜੇ ਤੇ ਐਕਸਾਈਜ਼ ਰੇਡ ਕੀਤੀ ਗਈ, ਜਿਸ ਦੌਰਾਨ ਕਾਫੀ ਜ਼ਿਆਦਾ ਮਾਤਰਾ ਵਿੱਚ ਲਾਹਣ ਅਤੇ ਦੇਸੀ ਨਜਾਇਜ਼ ਸ਼ਰਾਬ ਬਰਾਮਦ ਹੋਈ। ਲਾਹਣ ਦੀ ਮਾਤਰਾ ਕਰੀਬ 48 ਤਰਪਾਲਾਂ ਪਲਾਸਟਿਕ ਦੀਆਂ, ਜਿਸ ਵਿੱਚ ਤਕਰੀਬਨ 1 ਲੱਖ ਲੀਟਰ ਦੇ ਕਰੀਬ ਲਾਹਣ ਬਰਾਮਦ ਹੋਈ ਅਤੇ 1050 ਬੋਤਲਾਂ ਦੇ ਕਰੀਬ ਨਜਾਇਜ਼ ਸ਼ਰਾਬ ਬਰਾਮਦ ਹੋਈ, ਜੋ ਕਿ ਮੌਕੇ ਤੇ ਹੀ ਟੋਇਆ ਪੁੱਟ ਕੇ ਸੁੱਕੀ ਜਗ੍ਹਾ ਉੱਤੇ ਨਸ਼ਟ ਕਰ ਦਿੱਤੀ ਗਈ ਅਤੇ ਦੋਸ਼ੀਆਂ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਐਕਸਾਈਜ਼ ਮੁਤਾਬਕ ਬਣਦੀ ਕਾਰਵਾਈ ਅੱਗੇ ਕੀਤੀ ਜਾਵੇਗੀ। ਇਲਿਸਿਟ ਲਿਕਰ ਡਿਸਟਰੋਏ ਕਰਦੇ ਹੋਏ ਹੈਂ, ਕਰਦੇ ਕਰਦੇ ਸਾਰੀਆਂ ਡੋਲਦੇ ਸੁੱਕੀ ਜਗ੍ਹਾ ਤੇ। ਕੋਈ ਨਹੀਂ, ਕੋਈ ਨਹੀਂ। ਚੱਲ।
ਇੱਥੇ ਮਾਰ।
ਚੱਲ ਕਰਦੇ ਕਰਦੇ ਵੱਢਦੇ ਸਾਰੀਆਂ।
ਹਾਂਜੀ, ਸਮੈਲ ਹੀ ਨਹੀਂ ਆ ਰਹੀ ਦਾਰੂ।
ਆਹੋ।
ਸਾਰਾ ਤਾਂ ਪਾਣੀ ਪਾਈ ਹੋਈ।
ਹੁਣ ਵਗਿਆ ਦਰਿਆ।
ਰੱਖ ਲੈ, ਰੱਖ ਲੈ ਬੋਤਲ।
ਇਲਿਸਿਟ ਲਿਕਰ ਡਿਸਟਰੋਏ ਕਰਦੇ ਹੋਏ ਹੈਂ, ਕਰਦੇ ਕਰਦੇ ਸਾਰੀਆਂ ਡੋਲਦੇ ਸੁੱਕੀ ਜਗ੍ਹਾ ਤੇ। ਕੋਈ ਨਹੀਂ, ਕੋਈ ਨਹੀਂ। ਚੱਲ।
ਇੱਥੇ ਮਾਰ।
ਚੱਲ ਕਰਦੇ ਕਰਦੇ ਵੜਦੇ ਸਾਰੀਆਂ।
ਇਹਦੀ ਸਮੈਲ ਹੀ ਨਹੀਂ ਆ ਰਹੀ ਦਾਰੂ।
ਆਹੋ।
ਸਾਰਾ ਤਾਂ ਪਾਣੀ ਪਾਈ ਹੋਈ।
ਹੁਣ ਵਗਿਆ ਦਰਿਆ।
ਰੱਖ ਲੈ, ਰੱਖ ਲੈ ਬੋਤਲ।
ਇਲਿਸਿਟ ਲਿਕਰ ਡਿਸਟਰੋਏ ਕਰਦੇ ਹੋਏ ਹੈਂ, ਕਰਦੇ ਕਰਦੇ ਸਾਰੀਆਂ ਡੋਲਦੇ ਸੁੱਕੀ ਜਗ੍ਹਾ ਤੇ। ਕੋਈ ਨਹੀਂ, ਕੋਈ ਨਹੀਂ। ਚੱਲ।
ਇੱਥੇ ਮਾਰ।
ਚੱਲ ਕਰਦੇ ਕਰਦੇ ਵੜਦੇ ਸਾਰੀਆਂ।
ਇਹਦੀ ਸਮੈਲ ਹੀ ਨਹੀਂ ਆ ਰਹੀ ਦਾਰੂ।
ਆਹੋ।
ਸਾਰਾ ਤਾਂ ਪਾਣੀ ਪਾਈ ਹੋਈ।